ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅਹ ਅੱਜ ਦੀ ਜਿਹੜੀ ਰਿਪੋਰਟ ਹੈਗੀ, ਉਹ ਆਪਾਂ ਕਬੱਡੀ ਟੂਰਨਾਮੈਂਟ ਸੀਜ਼ਨ ਦੋ ਹਜ਼ਾਰ ਪੱਚੀ ਦੀ ਲੈ ਕੇ ਹਾਜ਼ਰ ਹੋਏ ਹੈਗੇ ਆ। ਤੁਹਾਨੂੰ ਪਤਾ, ਪਿਛਲੇ ਦਿਨੀ ਬਹੁਤ ਹੀ ਸ਼ਾਨਦਾਰ ਕਬੱਡੀ ਟੂਰਨਾਮੈਂਟ ਜਿਹੜਾ ਅਮਰੀਕਨ ਫੈਡਰੇਸ਼ਨ ਦੇ ਬੈਨਰ ਹੇਠ ਅੰਮ੍ਰਿਤਸਰ ਕਲੱਬ ਫਰਿਜ਼ਨੋ ਵੱਲੋਂ ਇਥੋਂ ਦੇ ਜਿਹੜਾ ਅ, ਡੇਰਨ ਕਾਲਜਨ ਸਟੇਡੀਅਮ ਹੈਗਾ, ਜਿਹੜਾ ਗ੍ਰੈਂਟਲੈਂਡ ਐਵੇਨਿਊ ਦੇ ਉੱਤੇ, ਉੱਥੇ ਕਰਵਾਇਆ ਗਿਆ ਸੀਗਾ, ਜਿਹਦੇ ਵਿੱਚ ਪੰਜ ਅ, ਚੋਟੀ ਦੀਆਂ ਟੀਮਾਂ ਨੇ ਹਿੱਸਾ ਲਿਆ ਤੇ ਇਹ ਟੂਰਨਾਮੈਂਟ ਫਤਿਹ ਸਪੋਰਟਸ ਕਲੱਬ ਨੇ ਬਾਬਾ ਬਲਵਿੰਦਰ ਸਿੰਘ ਖਡੂਰ ਸਾਹਿਬ ਵਾਲਿਆਂ ਦੀ ਅ, ਟੀਮ ਨੂੰ ਹਰਾ ਕੇ ਆਪਣੇ ਨਾਮ ਕੀਤਾ। ਤੇ ਇਸ ਟੂਰਨਾਮੈਂਟ ਦੇ ਵਿੱਚ ਕਾਫੀ ਭਾਰੀ ਇਕੱਠ ਹੋਇਆ ਤੇ ਨਾਲ ਦੀ ਨਾਲ ਚਾਹ ਪਕੌੜਿਆਂ ਦਾ ਲੰਗਰ ਦਾ ਪ੍ਰਬੰਧ ਬਹੁਤ ਅੱਛੇ ਤਰੀਕੇ ਦੇ ਨਾਲ ਕੀਤਾ ਗਿਆ ਸੀ। ਸ਼ਾਨਦਾਰ ਚੱਲਦੀਆਂ ਲਾਈਟਾਂ ਦੇ ਵਿੱਚ ਰਾਤ ਨੂੰ ਜਿਹੜਾ ਫਾਈਨਲ ਮੈਚ ਵੇਖਣ ਨੂੰ ਮਿਲਿਆ। ਤੇ ਇਸ ਟੂਰਨਾਮੈਂਟ ਦੇ ਵਿੱਚ ਬਾਕੀ ਹੋਰ ਕੀ ਕੁਛ ਰਿਹਾ ਖਾਸ, ਆਓ ਤੁਹਾਨੂੰ ਲੈ ਚੱਲਦੇ ਹਾਂ ਚੱਲਦੇ ਟੂਰਨਾਮੈਂਟ ਦੇ ਵਿੱਚ ਤੇ ਦੇਖੋ ਫਿਰ ਤੁਸੀਂ ਵੀ ਨਜ਼ਾਰਾ ਟੂਰਨਾਮੈਂਟ ਦਾ।
ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਦਾ ਟੂਰਨਾਮੈਂਟ ਬੜਾ ਹੀ ਸ- ਸਹਿਯੋਗ ਨਾਲ ਦਿੱਤਾ ਤੇ ਬੜਾ ਸਕਸੈਸਫੁਲ ਬਣਾਇਆ। ਸਾਡਾ ਪਹਿਲਾ ਟੂਰਨਾਮੈਂਟ ਹੀ, ਫਿਰ ਸਾਨੂੰ ਇੰਨਾ ਹੌਸਲਾ ਮਿਲ ਗਿਆ ਕਿ ਸਾਨੂੰ ਇੰਨਾ ਲੋਕਾਂ ਨੇ ਪਿਆਰ ਦਿੱਤਾ, ਇੰਨਿਆਂ ਲੋਕਾਂ ਨੇ ਜਿੰਨਾ ਵੈਲ ਵਿਸ਼ਿੰਗ ਦਈਆਂ ਕਿ ਤੁਸੀਂ ਹਰ ਸਾਲ ਕਰਾਓ। ਇਸ ਅਸੀਂ ਕਰਕੇ ਅਸੀਂ ਐਲਾਨ ਕਰਦੇ ਹਾਂ ਕਿ ਅੰਮ੍ਰਿਤਸਰ ਕਲੱਬ ਫਰਿਜ਼ਨੋ ਹਰ ਸਾਲ ਆਪਣਾ ਕਰਿਆ ਕਰਾਂਗਾ। ਅਸੀਂ ਧੰਨ ਜਿਹੜੇ ਸੰਗਤ ਨੇ ਘਰ ਬਹਿ ਕੇ ਦੇਖਿਆ, ਉਹਨਾਂ ਦਾ ਵੀ ਧੰਨਵਾਦ, ਜਿਹੜੇ ਇੱਥੇ ਪੁੱਜੇ ਉਹਨਾਂ ਦਾ ਵੀ ਧੰਨਵਾਦ, ਜਿਹੜੇ ਸਾਡੇ ਸਪਾਂਸਰ ਉਹਨਾਂ ਦਾ ਵੀ ਧੰਨਵਾਦ, ਜਿਨ੍ਹਾਂ ਦੇ ਕਰਕੇ ਸਾਰਾ ਕੁਝ ਚੜਿਆ। ਸਾਡਾ ਕਲੱਬ ਅੰਮ੍ਰਿਤਸਰ ਕਲੱਬ ਜਿਹੜਾ ਉਹ ਇਹ ਕੰਮ ਕਰਦਾ ਰਹੂਗਾ ਕਮਿਊਨਿਟੀ ਲਈ। ਧੰਨਵਾਦ ਜੀ। ਤੇ ਸਾਡਾ ਵੀਰ ਨੀਟਾ ਮਾਛੀ ਕੇ, ਜਿਹਨੇ ਸਾਡਾ ਸਪੈਸ਼ਲ ਕਵਰੇਜ ਦਿੱਤਾ ਤੇ ਬੜਾ ਹੀ ਸਾਡਾ ਨਾਲ ਸਾਡੀ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਨੀਟਾ ਵੀਰ ਖਲੋਤਾ, ਔਰ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਭਾਈ।
ਸਤਿ ਸ਼੍ਰੀ ਅਕਾਲ ਜੀ। ਜਿੰਨੇ ਵੀ ਅੱਜ ਇੱਥੇ ਫਰੈਜ਼ਨੋ ਨਿਵਾਸੀ ਚਾਹੇ ਦੂਰੋਂ ਨੇੜਿਓਂ ਚੱਲ ਕੇ ਪਹੁੰਚੇ ਹੋ, ਮੈਂ ਆਪਣੇ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਅਮੈਰੀਕਨ ਕਬੱਡੀ ਫੈਡਰੇਸ਼ਨ ਵੱਲੋਂ, ਫਤਿਹ ਸਪੋਰਟਸ ਕਲੱਬ ਵੱਲੋਂ ਤੇ ਅੰਮ੍ਰਿਤਸਰ ਕਲੱਬ ਵੱਲੋਂ। ਬਹੁਤ ਸਹਿਯੋਗ ਦਿੱਤਾ ਤੁਸੀਂ, ਇੰਨੀ ਪਿਆਰ ਮੁਹੱਬਤ ਤੇ ਸਤਿਕਾਰ ਜਿਹੜਾ ਤੁਸੀਂ ਦਿੱਤਾ ਵਾ, ਉਹਦੇ ਅਸੀਂ ਹਮੇਸ਼ਾ ਰਿਣੀ ਰਵਾਂਗੇ। ਵੇਖੋ, ਸਾਨੂੰ ਅਹ, ਪਿਛਲੇ ਸਾਲ ਜਿਹੜੀ ਮੈਨੂੰ ਜ਼ਿੰਮੇਵਾਰੀ ਐਜ਼ ਅ ਪ੍ਰੈਜ਼ੀਡੈਂਟ ਸੌਂਪੀ ਸੀਗੀ, ਇੱਕ ਬੜੀ ਵੱਡੀ ਸੀਗੀ, ਤੇ ਮੈਂ ਇਹ ਜ਼ਰੂਰ ਦੱਸਣਾ ਚਾਹੁੰਦਾ ਸਾਰਿਆਂ ਨੂੰ ਕਿ ਬੜੀ ਤਨਦੇਹੀ ਦੇ ਨਾਲ ਅਸੀਂ ਕੰਮ ਕੀਤਾ, ਜਿਹਦੇ ਵਿੱਚ I hope ਕਿ ਤੁਹਾਨੂੰ ਸਾਡੀ ਜਿਹੜੀ ਕਬੱਡੀ ਖਿਡਾਈ ਆ, ਚਾਹੇ ਜਿੰਨਾ ਅਸੀਂ ਉਹ ਪ੍ਰਬੰਧ ਕਰ ਸਕੇ, ਚਾਹੇ ਜਿੰਨੀ ਸਾਡੇ ਕੋਲ ਸੇਵਾ ਲਈ ਗਈ, ਪ੍ਰਮਾਤਮਾ ਨੇ ਲਈ ਆ, ਉਹਦੇ ਵਾਸਤੇ ਅਸੀਂ ਬਹੁਤ ਉਹਨਾਂ ਦੇ ਅ, ਸ਼ੁਕਰਗੁਜ਼ਾਰ ਆ ਤੇ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਗਲੇ ਸਾਲ ਵੀ ਵਧੀਆ ਕਬੱਡੀ ਤੁਹਾਨੂੰ ਵਿਖਾ ਸਕੀਏ ਜੀ। ਸਤਿ ਸ੍ਰੀ ਅਕਾਲ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਨੀਟੇ ਬਾਈ ਜੀ, ਅੱਜ ਜਿਵੇਂ ਤੁਸੀਂ ਦੇਖਦੇ ਹੋ ਕਿ ਅੱਜ ਫਰਿਜ਼ਨੋ ਚ ਦਸ ਬਾਰਾਂ ਸਾਲ ਬਾਅਦ ਐਡਾ ਵੱਡਾ ਟੂਰਨਾਮੈਂਟ ਹੋਇਆ ਤੇ ਫਰਿਜ਼ਨੋ ਵਾਲਿਆਂ ਨੇ ਕਮਾਲ ਕਰਤੀ। ਐਡਾ ਵੱਡਾ ਇਕੱਠ ਤੇ ਕਮਾਲ ਦੀ ਗੱਲ ਆ, ਅਜੇ ਤਾਈਂ ਕੋਈ ਪ੍ਰੋਬਲਮ ਨਹੀਂ। ਸਾਰੇ ਪਲੇਅਰ ਬਹੁਤ ਵਧੀਆ ਖੇਡ ਰਹੇ ਨੇ ਤੇ ਸਾਰੇ ਦਰਸ਼ਕ ਆਨੰਦ ਮਾਣ ਰਹੇ ਨੇ, ਕੋਈ ਪ੍ਰੋਬਲਮ ਨਹੀਂ ਆ ਰਹੀ। ਐ ਚਾਹੀਦਾ ਵਾ। ਤੇ ਫਰਿਜ਼ਨੋ ਵਾਲਿਓ, ਤੁਹਾਨੂੰ ਬਹੁਤ ਬਹੁਤ ਧੰਨਵਾਦ। ਤੇ ਬਾਕੀ ਸਾਡੇ ਛੋਟੇ ਵੀਰ ਅੰਮ੍ਰਿਤਸਰ ਕਲੱਬ ਵਾਲੇ, ਸਾਡਾ ਪ੍ਰਧਾਨ ਯਾਦ ਸਿੱਧੂ, ਛੋਟਾ ਵੀਰ ਸ਼ਾਦ ਸੰਧੂ, ਦਿਲਬਾਗ ਸੰਧੂ ਤੇ ਹੋਰ ਸਾਡੇ ਸਾਰੇ ਦੋਸਤ ਮਿੱਤਰ ਜਿਨ੍ਹਾਂ ਨੇ ਰਲ ਕੇ ਉਪਰਾਲਾ ਕੀਤਾ ਤੇ ਇੰਨਾ ਵਧੀਆ ਨੇਪਰੇ ਚਾੜਿਆ ਤੇ ਬਹੁਤ ਸਵਾਦ ਆ ਗਿਆ। ਤੇ ਅਗਲੀ ਵਾਰ ਇਤੋਂ ਵੀ ਵੱਧ ਚੜ ਕੇ ਉਹਨਾਂ ਦੇ ਨਾਲ ਅਸੀਂ ਮੋਢੇ ਨਾਲ ਮੋਢੇ ਲਾ ਕੇ ਖੜਾਂਗੇ। ਤੇ ਨੀਟੇ ਬਾਈ, thank you very much brother.
ਹਰਬੰਸ ਹੈ। ਲਓ ਖੇਡ ਮੈਦਾਨ ਦੇ ਵਿੱਚ ਇਸ ਸਮੇਂ ਨੌਜਵਾਨ ਗੱਭਰੂ ਮਾਨਕੀ ਵਾਲਾ ਗੋਪੀ ਤੇ ਗੁਰਪ੍ਰੀਤ ਬੁਰਜ ਹਰੀ ਸਿੰਘ ਦਾ ਇਸ ਸਮੇਂ ਪੁਆਇੰਟ ਆਪਣੀ ਟੀਮ ਦੇ।
ਤਿੰਨ ਸੌ ਡਾਲਰ ਦੀ ਸੋਨਿਹਾਲ। ਬਹੁਤ ਬਹੁਤ ਧੰਨਵਾਦ ਆ। ਲੈ ਵੀ ਪੂਰੀ ਆ ਜਾ ਇਧਰ ਛੰਨਾ ਵਾਲਿਆ। ਸਾਰੇ ਭਰਾਵਾਂ ਵੱਲੋਂ ਪੰਜ ਸੌ ਡਾਲਰ ਦੇ ਨਾਲ
ਧੰਨਵਾਦ ਤੁਹਾਡਾ ਸਾਰੇ ਭਰਾਵਾਂ ਦਾ ਹੈ। ਅਸੀਂ ਬਹੁਤ ਬਹੁਤ ਸਤਿਕਾਰ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਵੀਰਾਂ ਦਾ। ਤੁਸੀਂ ਧੰਨਤਾ ਦੇ ਯੋਗ ਹੋ ਜਿਹੜੇ ਦੂਰ ਬੈਠ ਕੇ ਮੈਚ ਦੇਖ ਰਹੇ ਹੋ। ਬਹੁਤ ਬਹੁਤ ਪਿੰਡੇ ਲਿਸ਼ਕਣ ਮੁੰਡਿਆਂ ਦੇ, ਜਵਾਨੀ ਉੱਡ ਜੁ ਉੱਡ ਜੂ ਕਰਦੀ, ਜੱਫ ਜਿਵੇਂ ਝੱਟ ਹੋਏ ਚਿੱਤੇ ਦੀ, ਰੇਡ ਵਾਂਗ ਹਿਰਨ ਉਡਾਰੀ ਭਰਦੀ।
ਫੈਸਲੇ ਹੋਣ ਕਰੋੜਾਂ ਦੇ, ਕਰੋੜਾਂ ਨਾਲ ਟਰੈਕਟਰ ਮਿਲਦੇ।
ਇੱਕ ਵਾਰੀ ਜ਼ੋਰਦਾਰ ਤਾੜੀਆਂ ਆਪਦੇ ਲਈ ਮਾਰੋ ਸਾਰੇ ਜਣੇ।
ਭਰਾਵਾਂ ਦੇ ਅੰਮ੍ਰਿਤਸਰ ਕਲੱਬ ਵਾਲਿਆਂ ਦੇ ਪੁੱਜੇ ਹੋਏ ਹੈ। ਸਾਰੇ ਵੀਰਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਦਾ ਹੈ। ਅਸੀਂ ਇੱਕ ਵਾਰੀ ਧੰਨਵਾਦ ਕਰਦੇ ਹਾਂ ਜਿਹੜੇ ਵੀਰ ਵੱਡੀ ਤਾਦਾਦ ਦੇ ਵਿੱਚ ਅੱਜ
ਭਰਾ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਦਾ ਵੱਡਾ ਯੋਗਦਾਨ ਆ ਅੱਜ ਦੇ ਕਬੱਡੀ ਕੱਪ ਦੇ ਲਈ। ਸੋਸ਼ਲ ਮੀਡੀਆ ਦੇ ਜ਼ਰੀਏ ਅੱਜ ਦੇ ਕਬੱਡੀ ਕੱਪ ਨੂੰ ਦੁਨੀਆ ਦੇ ਕੋਨੇ-ਕੋਨੇ ਤੇ ਇਹਨਾਂ ਨੇ ਦਿਖਾ ਦੇਣਾ ਔਰ ਅਖਬਾਰਾਂ ਦੇ ਵਿੱਚ ਸੁਰਖੀਆਂ ਦੇ ਵਿੱਚ ਦੱਸ
ਧੰਨਵਾਦ ਕਰਦੇ ਹਾਂ ਸਾਡੇ ਵੱਡੇ ਭਰਾ ਵਾ ਜਿਹਦੇ ਖੜਕਲੇ ਸਪੀਕਰ ਅੱਜ ਕਹਿੰਦੇ ਫਰੀਜ਼ਨੋ ਦੇ ਇਸ ਖੇਡ ਗਰਾਊਂਡ ਦੇ ਵਿੱਚ ਹੈ। ਲੈ ਵੀ ਕੀਪਿਆ ਸਮਾਂ ਬਹੁਤ ਜ਼ਿਆਦਾ ਹੁੰਦਾ ਜਾਂਦਾ ਟਾਂਡੇ ਵਾਲਿਆ। ਨੌਜਵਾਨ ਫਤਿਹਗੜ੍ਹ ਛੰਨਾ ਪਿੰਡ ਦਾ ਹਰਪਾਲ ਸਿੰਘ ਪਾਲੀ ਕਬੱਡੀ ਪਾ ਰਿਹਾ ਮੇਰੇ ਵੀਰੋ।
ਲੱਖ ਵਰਗਾ ਬਾਕੀ ਮੋੜ ਕੇ ਜੇਬ ਵਿੱਚ ਪਾਲਾ। ਇਸ ਸਮੇਂ ਖੇਡ ਮੈਦਾਨ ਦੇ ਅੰਦਰ ਕਬੱਡੀ ਆ, ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ, ਉਹ ਵੇਖਦਾ ਜ਼ਮਾਨਾ ਸਾਰਾ ਖੜ ਖੜ ਕੇ, ਕੋਈ ਖੜ ਕੇ ਕੋਈ ਬੈਠ ਕੇ ਕਹਿੰਦੇ ਆਨੰਦ ਮਾਣਦਾ। ਐਨ ਕਹਿੰਦੇ ਤਕੜੀ ਟੱਕਰ, ਤਕੜੀ ਟੱਕਰ, ਤਕੜੀ ਟੱਕਰ। ਉਹ ਲਾਈਟ ਨਹੀਂ ਜਗਦੀ, ਪਲੇਅਰ ਦੀ ਪਛਾਣ ਨਹੀਂ ਆਉਂਦੀ। ਜਾਫੀ ਇਸ ਸਮੇਂ ਲੱਖਾ ਕੋਠੇ ਜੱਟਾਂ ਵਾਲਾ ਬੱਲੇ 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 ਕਰਵਾਉਂਦਾ ਵੀ ਲਾਈਟਾਂ ਵਾਲੇ ਦੀ ਗੁਰਵਿੰਦਰਾ ਕਰਦੇ ਗੱਲ, ਰਾਜੂ ਆ ਗਿਆ।
ਆਓ ਸਾਹਮਣੇ ਕਹਿੰਦੇ ਰਾਜੂ ਕੋਟਲਾ ਭੜੀ ਦੀ ਧਰਤੀ ਦਾ ਇਸ ਸਮੇਂ ਕਬੱਡੀ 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 ਖੇਡ ਗਰਾਊਂਡਾਂ ਦੇ ਵਿੱਚ ਕਹਿੰਦੇ ਬੱਲੇ ਬੱਲੇ ਕਰਵਾ ਰਿਹਾ ਮਨਜਿੰਦਰ ਸਿੰਘ ਢੋਲਕੀ। ਆਹ ਖਿਡਾਰੀ ਮੇਰੇ ਵੀਰੋ, ਜਦੋਂ ਭੱਜਦਾ ਤੇ ਕਹਿੰਦੇ ਗੱਲ ਵੱਖਰੀ ਹੁੰਦੀ, ਪਰ ਚਾਰਾਂ ਵਿੱਚੋਂ ਦੁੱਗਾਂ ਦਾ ਖੁਸ਼ੀ ਤਿਆਰ ਹੈ। ਬਾਬਾ ਬਲਵਿੰਦਰ ਸਿੰਘ ਜੀ ਕਬੱਡੀ ਕਲੱਬ ਮਾਝਾ ਦਾ ਹੋਣਹਾਰ ਜਾਫੀ, ਪਰ ਹੁਣ ਕਹਿੰਦੇ ਕੌਣ ਹਰੀ ਕੇ ਪਿੰਡ ਵਿੱਕੀ ਦਾ, ਪਰ ਦੂਸਰੇ
ਮੇਰੇ ਕੋਲੇ ਭੁੱਗ ਗਿਆ ਏ, ਚੱਲ ਵੀ ਸੋਹਣਿਆ ਰੀਪਲੇ
ਆਓ ਫਰੀਜ਼ ਲਾਏ ਹੋਏ ਨਜ਼ਾਰਾ ਕਹਿੰਦੇ ਅਸੀਂ ਤੇਰੀ ਖੇਡ ਵੇਖ ਲਈ, ਦੁਨੀਆ ਦੇ ਵਿੱਚ ਹੁੱਲੇ ਖਿਲਾ ਰਹੇ ਹੈ, ਦੁਨੀਆ ਨਜ਼ਾਰਾ ਲੈ ਰਹੀ ਹੈ। ਛੰਨਾ ਵਾਲਾ ਵੀ ਸਵਰਨਾ ਕਰੀ ਗੱਲ
ਉਹ ਪਾਲੀ ਫਤਿਹਗੜ੍ਹ ਛੰਨਾ ਵਾਲਾ ਸਾਰੇ ਪਾਸੇ ਟਾਰਜਨ, ਉਹ ਪਾਲੀ ਤੇ ਟਾਰਜਨ ਦੀ ਟੱਕਰ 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 ਸਿਰੇ ਦੀ ਆ ਕਿ ਚੱਪਾ ਚੱਪਾ ਚਰਖਾ ਚੱਲੇ ਕਿ ਚਰਖਾ
ਜੀਪ ਦਵਾਲ ਚੋਂ ਕੱਢਣੀ ਪੈਣੀ ਹੈ, ਜੀਪ ਦਵਾਲ ਚੋਂ ਕੱਢਣੀ ਪੈਣੀ ਹੈ। ਇੱਕ ਪਾਸੇ ਦੁੱਗਾ ਵਾਲਾ, ਇੱਕ ਪਾਸੇ ਢੋਲਕੀ, ਦੁੱਗ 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 ਹੋ ਗਈ ਹੈ। ਸਾਡੀ ਕਮੀ ਨੂੰ ਸਵਾਰ
ਆਓ ਵਰਿੰਦਰ ਦੀ ਕੀ ਕਬੱਡੀ ਕਬੱਡੀ ਕਬੱਡੀ
ਦੇ ਮਾਨ ਸਨਮਾਨ ਜਿਹੜੇ ਕੀ ਰਵੀ ਆਲੋਵਾਲ ਢੇਰੀਆਂ ਵਾਲਾ ਇਸ ਸਮੇਂ ਕਬੱਡੀ ਪਾ ਰਿਹਾ। ਚਾਰਾਂ ਵਿੱਚੋਂ ਵੇਖਾਂਗੇ ਹੁਣ ਕੌਣ ਆਹ ਕੌਣ ਹੈ, ਕੌਂਕਿਆਂ ਦੀ ਧਰਤੀ ਆਪਣਾ ਨਾਮ ਹੈ।
ਪੁੱਜੇ ਆ ਸਰਦਾਰ ਸ਼ੇਰ ਸਿੰਘ ਜੀ, ਧੰਨਵਾਦ ਕਰਦੇ ਹਾਂ।
ਬਾਬਾ ਦੀਪ ਸਿੰਘ ਜੀ। ਕਬੱਡੀ ਟੀਮਾਂ ਬਣੀਆਂ ਹੋਈਆਂ, ਵੱਡੀਆਂ ਟੀਮਾਂ ਬਣੀਆਂ ਹੋਈਆਂ।
ਚਾਨਣੀ ਰਾਤ ਮਹਿਰਮਾ ਟਿਮਟਮਾਉਂਦੇ ਤਾਰੇ। ਲਓ ਖੇਡ ਮੈਦਾਨ ਦੇ ਵਿੱਚ ਫੈਨ ਜੀ ਦੀ ਵੱਧ ਦੁਨੀਆ ਕਹਾਉਂਦਾ ਕਿਸੇ ਨੂੰ ਨਾ।
ਅੰਡਰ ਪੱਚੀ ਦੀ ਟੀਮ ਹੈ। ਇਹ ਟੀਮ ਅਗਲੇ ਵਰੇ ਕਹਿੰਦੇ ਸਾਡੇ ਵੱਧ ਸੰਗਤ ਨੇ ਪਿਆਰ ਦਿੱਤਾ ਕਿ ਆਸ ਤੋਂ ਵੱਧ ਪਿਆਰ ਦਿੱਤਾ ਗੁਰਵਿੰਦਰਾ। ਖੜ ਖੜ ਕੇ ਐਨ ਕੋਈ ਖੜ ਕੇ ਕੋਈ ਬੈਠ ਕੇ ਆਨੰਦ ਮਾਣਦਾ। ਲੈ ਜਤਿੰਦਰਾ ਜੇ ਜੱਫਾ ਲਾਤਾ ਤੇ ਸੁੱਖੇ ਬਾਬੇ ਨੇ ਦੋ ਸੌ ਡਾਲਰ ਦੇ ਦੇਣਾ।
ਬਹੁਤ ਬਹੁਤ ਸਤਿਕਾਰ।
ਮੱਖਣ ਰਣੀਕੇ, ਮਿੰਟੂ ਕੁਮਾਰ, ਰਣਜੀਤ ਤੇਜੀ, ਜਸਵੀਰ ਮਾਸੀ, ਬੱਬੂ ਖੇੜਾ, ਕੂਮ ਕਲਾ ਮਿਸਿਸਿਪੀ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਜੰਮੇ ਨਾਮ ਦੇ ਕਿਤੋਂ ਨਹੀਂ ਮੁੱਲ ਫਸਦੇ ਕੁੱਲ ਚੀਜ਼ ਫਾੜ ਕੇ ਵਾਲਾ।
ਹਰੀਕੇ ਵਾਲਾ ਇਧਰ ਅਗਲੀ ਕਬੱਡੀ ਪਾਉਣ ਦੇ ਲਈ ਜੀਐਸਟੀ ਟਰੱਕਿੰਗ ਵਾਲਿਆਂ ਦਾ ਵੀ ਧੰਨਵਾਦ ਆ ਸਾਡੇ ਵੱਡੇ ਵੀਰਾਂ ਦਾ।
ਪਾਉਂਦਾ ਚੜ ਕੇ ਕਬੱਡੀਆਂ ਸਿੰਘ ਸਰਦਾਰ ਦੀ ਐਨ ਕਹਿੰਦੇ ਪੈਂਦੀ ਹੋਈ ਕਬੱਡੀ ਆ, ਲੱਗਦਾ ਜੱਫਾ, ਖੁੱਚ ਕੱਢੀ ਆ, ਕੈਂਚੀ ਵੱਜੀ ਆ, ਐਨ ਕੇ ਜਿੰਦਰਾ ਜੰਗਾਲ ਖਾ ਗਿਆ, ਚਾਬੀ ਲੈ ਗਿਆ ਦਿਲਾਂ ਦਾ ਜਾਨੀ ਓ ਕਿੱਥੋਂ ਖੈਰ।
ਅਮੈਰਕਨ ਕਬੱਡੀ ਫੈਡਰੇਸ਼ਨ ਦੇ ਬੈਨਰ ਹੇਠ ਅੰਮ੍ਰਿਤਸਰ ਕਬੱਡੀ ਕਲੱਬ ਵੱਲੋਂ ਸ਼ਾਨਦਾਰ ਕਬੱਡੀ ਟੂਰਨਾਮੈਂਟ ਫਰਿਜ਼ਨੋ ਦੇ ਡੈਰਨ ਅ, ਕਾਲਜਨ ਸਟੇਡੀਅਮ ਦੇ ਵਿੱਚ ਕਰਵਾਇਆ ਗਿਆ, ਜਿੱਥੇ ਅ, ਦਰਸ਼ਕਾਂ ਨੇ ਪਹੁੰਚ ਕੇ ਇਸ ਕਬੱਡੀ ਕੱਪ ਦਾ ਆਨੰਦ ਮਾਣਿਆ। ਉੱਥੇ ਅ, ਦੁਨੀਆ ਦੇ ਚੋਟੀ ਦੇ ਪਲੇਅਰ ਇਸ ਕਬੱਡੀ ਕੱਪ ਦੀ ਸ਼ਾਨ ਬਣੇ ਤੇ ਇਹ ਕਬੱਡੀ ਕੱਪ ਫਤਿਹ ਸਪੋਰਟਸ ਕਲੱਬ ਨੇ ਬਾਬਾ ਬਲਵਿੰਦਰ ਸਿੰਘ ਅ, ਸਪੋਰਟਸ ਕਲੱਬ ਖਡੂਰ ਸਾਹਿਬ ਨੂੰ ਹਿਲਾ ਕੇ ਅ, ਹਰਾ ਕੇ ਆਪਣੇ ਨਾਮ ਕੀਤਾ। ਮੈਂ Gurinderjit Singh ਨੀਟਾ ਮਾਛੀਕੇ, ਮੇਰੇ ਸਾਥੀ ਕੁਲਵੰਤ ਉਬੀ ਧਾਲੀਆ ਦੇ ਨਾਲ ਫਰਿਜ਼ਨੋ ਕੈਲੀਫੋਰਨੀਆ ਤੋਂ।